ਅੰਮ੍ਰਿਤਸਰ ਵਿਖੇ 88 ਫੀਟ ਰੋਡ, ਮਜੀਠਾ ਰੋਡ ਤੇ ਜਦੋਂ ਨਗਰ ਨਿਗਮ ਅੰਮ੍ਰਿਤਸਰ ਨੇ ਅਫਸਰਾਂ ਨੇ ਪਲਾਸਟਿਕ ਦੇ ਲਿਫਾਫੇ ਪਕੜਨ ਵਾਸਤੇ ਜਦੋਂ ਰੇਡ ਕੀਤੀ, ਤਾਂ ਲੋਕਾਂ ਨੇ ਉਹਨਾਂ ਖਿਲਾਫ ਰੋਸ ਪ੍ਰਦਰਸ਼ਨ ਕੀਤਾ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਜਿੱਥੇ ਲਿਫਾਫੇ ਬਣਦੇ ਨੇ ਜਾਂ ਜਿੱਥੇ ਹੋਲਸੇਲ ਵਿਕਦੇ ਆ, ਉੱਥੇ ਤਾਂ ਤੁਸੀਂ ਰੇਡ ਕਰਦੇ ਨਹੀਂ। ਸਾਡੇ ਕੋਲ, ਜਿਨ੍ਹਾਂ ਕੋਲ 100 ਗ੍ਰਾਮ, 50 ਗ੍ਰਾਮ ਲਿਫਾਫੇ ਹੁੰਦੇ ਨੇ, ਤੁਸੀਂ ਉਹਨਾਂ ਨੂੰ ਝੱਟ ਪਕੜਨ ਵਾਸਤੇ ਆ ਜਾਂਦੇ ਹੋ। ਕੀ ਗੱਲ, ਇਹ 100 ਗ੍ਰਾਮ ਜਾਂ 50 ਗ੍ਰਾਮ ਲਿਫਾਫੇ ਅਸੀਂ ਘਰ ਵਿੱਚ ਬਣਾਏ ਨੇ? ਅਸੀਂ ਵੀ ਤਾਂ ਕਿਤੋਂ ਖਰੀਦੇ ਹੀ ਹੈ ਨਾ। ਇਸ ਕਰਕੇ ਲੋਕਾਂ ਨੇ ਰੋਸ ਪ੍ਰਦਰਸ਼ਨ ਬਹੁਤ ਜ਼ਿਆਦਾ ਸੀ ਕਿ ਜਿਹੜੇ ਪਲਾਸਟਿਕ ਦੇ ਲਿਫਾਫੇ ਨੇ, ਇਹ ਬੰਦ ਹੋਣੇ ਚਾਹੀਦੇ ਨੇ। ਪਰ ਉਹਨਾਂ ਦਾ ਕਹਿਣਾ ਵੀ ਸੱਚ ਸੀ ਕਿ ਜਿੱਥੇ ਫੈਕਟਰੀ 'ਚ ਲਿਫਾਫੇ ਬਣਦੇ ਹੈ ਜਾਂ ਜਿੱਥੇ ਹੋਲਸੇਲ ਵਿਕਦੇ ਹੈ, ਜੇ ਉੱਥੇ ਹੀ ਲਿਫਾਫੇ ਤੁਸੀਂ ਪਕੜ ਲਵੋ ਤੇ ਸਾਡੇ ਤੱਕ ਨਹੀਂ ਪਹੁੰਚ ਸਕਦੇ, ਤੇ ਸਾਨੂੰ ਕੀ ਲੋੜ ਹੈ ਲਿਫਾਫੇ ਲੈਣ ਦੀ? ਜਦੋਂ ਇਸ ਚੀਜ਼ ਨੂੰ ਲੈ ਕੇ ਰੋਸ ਪ੍ਰਦਰਸ਼ਨ ਹੋਇਆ ਤਾਂ ਉੱਥੇ ਕਾਫੀ ਹੱਦ ਤੱਕ ਸਥਿਤੀ ਥੋੜ੍ਹੀ ਖਰਾਬ ਹੋ ਗਈ ਤੇ ਲੋਕਾਂ ਨੇ ਨਗਰ ਨਿਗਮ ਅੰਮ੍ਰਿਤਸਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਆਪਣਾ ਗੁੱਸਾ ਵੀ ਦੱਸਿਆ। ये माइक लगाओ।
लिफाफा बंद कर दो तो कंपनी बंद कर दो।
लिफाफा
बंद करना तो कंपनी बंद करो, जब तक लिफाफा ना आवे। एक जने ਨੂੰ मजबूर कर
और उसके बाद बड़े बड़े कंपनी बंद करवाओ।
ਜਿੱਥੇ ਪੈਸੇ ਸਿੱਧੇ ਮਿਲਣਾ। ਜਿੱਥੇ ਪੈਸੇ ਮਿਲਦੇ ਨੇ, ਗਰੀਬਾਂ ਲੋਕਾਂ ਦੇ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅੰਮ੍ਰਿਤਸਰ ਮੇਅਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਾਲਾਂ ਕੱਢਣ ਵਾਲਾ ਇੰਸਪੈਕਟਰ ਬਦਲੀ ਕਰੋ, ਬਦਲੀ ਕਰੋ, ਬਦਲੀ ਕਰੋ। ਗਾਲਾਂ ਕੱਢਣ ਵਾਲਾ ਇੰਸਪੈਕਟਰ ਬਦਲੀ ਕਰੋ, ਬਦਲੀ ਕਰੋ, ਬਦਲੀ ਕਰੋ। ਇਹ ਤਗੜਿਆਂ ਨੂੰ ਗਾਲਾਂ ਨਹੀਂ ਕੱਢਦਾ, ਮਾੜਿਆਂ ਨੂੰ ਗਾਲਾਂ ਕੱਢਦਾ। ਇਹਨੂੰ ਸਸਪੈਂਡ ਕਰਾਉਣਾ। ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚਾਚਾ ਜੀ, ਇਹ ਗਾਲਾਂ ਕੱਢਦਾ ਵਾ। ਅਸੀਂ ਇਹਨੂੰ ਬਦਲੀ ਕਰਾਉਣੀ ਜੇ ਫੇਰ ਜਿਹੜੀ ਬਦਲੀ ਹੋ ਗਈ ਤੇ ਫੇਰ ਅਸੀਂ ਚੌਂਕ 'ਚ ਬੈਠੇ, ਬਦਲੀ ਕਰਾਉਣੀ ਜੇ ਫੇਰ ਅਸੀਂ ਕਹਿੰਦੇ ਨੇ ਬਦਲੀ ਹੋ ਗਈ, ਕਿਹਾ ਵਾ ਫੋਨ ਤੇ ਮੇਰੇ ਤੇ। ਆਂਹਦਾ ਕੌਂਸਲ ਸਾਹਿਬ ਨੂੰ ਕਹਿੰਦੇ ਜਿੰਨੂੰ ਮਰਜ਼ੀ ਕਰੇ, ਮੈਂ ਉਹਦੇ ਪਿੱਛੇ ਨਹੀਂ ਭੱਜਾ। ਆਂਹਦਾ ਕੀ ਕੌਣ ਮੇਰੇ ਨਾਲ ਗੱਲ ਕਰਨ ਵਾਲੇ? ਮੈਂ ਤਾਂ ਗੱਲ ਕਰੋ। ਇਹ ਗੱਲ ਕਹੀ। ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਸ਼ਨ ਬੰਦ ਕਰੋ! ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, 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 ਬੰਦ ਕਰੋ! ਅੱਜ ਜਵਾਬ ਲਓ ਭਾਜੀ, ਨੂੰ ਜਾਣ ਨਹੀਂ ਦੇਣਾ ਕੋ। ਤੁਸੀਂ ਇੱਥੇ ਆਓ ਨਹੀਂ ਹੁੰਦਾ।
ਭਾਈ, ਤੁਸੀਂ ਵਾਲਾ ਸਮਾਨ?
ਹਾਂਜੀ।
ਤੁਸੀਂ ਵਾਲਾ ਸਮਾਨ ਆ ਵਾਲਾ?
ਉਹ ਸਾਹਿਬ ਹੋਣਾਂ ਨੇ।
ਸਾਹਿਬ ਖੜੇ ਨੇ? ਸਾਹਿਬ ਕੌਣ ਹੈਗੇ ਨੇ?
ਚੁੱਕਣ ਦੇ ਬੰਦਿਆਂ ਦੇ।
ਹੈਂ?
ਚੁੱਕਣ ਦੇ ਬੰਦਿਆਂ ਦੇ।
ਕੱਲ ਚੀਕਾਂ ਆਉਣੀਆਂ ਹੀ ਬੰਦੇ ਇੱਥੇ ਲੱਗ
ਇਹ ਸਾਰੇ ਸ਼ਹਿਰ 'ਚ ਲਿਫਾਫਾ ਵਿਕਣ ਡਿਆ, ਇਹ 88 ਫੁੱਟ ਤੋਂ ਪਹਿਲਾਂ ਵਿਕਣ ਡਿਆ, ਫੈਕਟਰੀਆਂ ਬੰਦ ਕਰਨੇ। ਸਾਰਾ ਉਹ ਮੰਡੀ ਭਰੀ ਪਈ ਆ, ਰਾਮਬਾਗ ਭਰਿਆ ਪਿਆ। ਇੱਥੇ ਆ ਕੇ ਬਹੋ ਯਾਰ, ਇੱਥੇ ਆ ਕੇ, ਇੱਥੇ ਆ ਕੇ ਬਹੋ।
ਇਹਨਾਂ ਨੂੰ ਕਿਲੋ, ਆਧਾ ਕਿਲੋ।
ਉਹ ਜਿੱਥੋਂ ਇਹਨਾਂ ਨੂੰ ਪੈਸੇ ਮਿਲਦੇ ਨੇ, ਚਲਾਨ ਨਹੀਂ ਕਰਦੇ।
ਹਾਂਜੀ ਭੈਣ ਜੀ, ਨਮਸਕਾਰ ਜੀ। ਕੀ ਗੱਲ ਹੋਈ ਜੀ?
ਹਾਂਜੀ।
ਕੀ ਗੱਲ, क्या बात हुई है?
बात ये हुई, दुकान पे पहुंचे हैं, सारे लिफाफे जब्त कर लिए, ठीक है?
अच्छा।
ਤੇ ਮੇਰੇ ਨਾਂ ਤੇ ਸਾਈਨ ਵੀ ਕਰਾਏ, ਦੁਕਾਨ ਤੇ ਚਲਾਨ ਵੀ ਕੱਟੇ। ਕਿਉਂ ਕੱਟੇ ਗਏ? ਕਿਉਂ ਕੱਟੇ ਹੈ ਲਿਫਾਫੇ? ਕਾਹਦੇ ਵਾਸਤੇ ਕੱਟੇ ਹੈ? ਚਲਾਨ ਕਿਉਂ ਕੱਟੇ?
ਉਹਨਾਂ ਕੋਲ ਇਹਨਾਂ ਨੂੰ ਪੈਸੇ ਆਉਂਦੇ, ਵੱਡੀਆਂ ਦੁਕਾਨਾਂ ਦੇ ਵੀ ਨਹੀਂ ਚਲਾਨ ਕਰਦੇ, ਛੋਟੇ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ ਵਾ। ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਓ ਯਾਰ, ਗਰੀਬਾਂ ਦੇ ਚਲਾਨ ਕੀਤੇ ਤਗੜੇ ਲੋਕਾਂ ਨੂੰ। ਉਹ ਰੱਜਿਆ ਸ਼ਰਾਬ ਦਾ ਨਸ਼ੇ 'ਚ, ਉਹ ਗਾਲਾਂ ਕੱਢਦੇ ਆ। ਨਸ਼ੀਲੀ ਸ਼ਰਾਬ ਰੱਜਿਆ ਜੀ ਇੰਸਪੈਕਟਰ ਸਾਹਿਬ। ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਆਮ ਪਾਰਟੀ ਮੁਰਦਾਬਾਦ!
ਵੱਡੀਆਂ ਮੰਡੀ 'ਚ ਜਾਣ, ਵੱਡੀਆਂ ਫੈਕਟਰੀਆਂ 'ਚ ਜਾਣ, ਉੱਥੇ ਲੋਕਾਂ ਦੇ ਚਲਾਨ ਨਹੀਂ ਕੱਟਣ ਦੇ। ਵੱਡੀਆਂ ਦੁਕਾਨਾਂ ਤੋਂ ਮਹੀਨਾ ਲੈ ਰਹੇ ਆ। ਇਹਨਾਂ ਦੇ ਕੁਰਕੁਰੇ ਛੱਡੇ ਜਿਹੜੇ ਮਹੀਨਾ ਲੈ ਕੇ ਇਹਨਾਂ ਨੂੰ ਦਿੰਦੇ ਆ, ਉਹ ਗਰੀਬਾਂ ਦੇ ਚਲਾਨ ਕਟਾਉਂਦੇ ਆ। ਮੁਰਦਾਬਾਦ! ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! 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 ਧੱਕੇਸ਼ਾਹੀ ਬੰਦ ਕਰੋ!
ਬਸ ਬੜਾ ਢੇਰ ਲੱਗਾ, ਜਲਦੀ ਆ ਸੀ 2 ਮਿੰਟ ਯਾਰ।
ਬੰਦ ਕਰੋ! ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ! ਬੰਦ ਕਰੋ! ਅੰਮ੍ਰਿਤਸਰ ਮੇਅਰ ਮੁਰਦਾਬਾਦ! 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 ਕਾਰਪੋਰੇਸ਼ਨ ਮੁਰਦਾਬਾਦ! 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 ਗਾਲਾਂ ਕੱਢਣ ਵਾਲਾ ਇੰਸਪੈਕਟਰ ਬਦਲੀ ਕਰੋ! ਬਦਲੀ ਕਰੋ! ਬਦਲੀ ਕਰੋ! ਗਾਲਾਂ ਕੱਢਣ ਵਾਲਾ ਇੰਸਪੈਕਟਰ ਬਦਲੀ ਕਰੋ! ਬਦਲੀ ਕਰੋ! ਬਦਲੀ ਕਰੋ! ਇਹ ਤਗੜਿਆਂ ਨੂੰ ਗਾਲਾਂ ਨਹੀਂ ਕੱਢਦਾ, ਮਾੜਿਆਂ ਨੂੰ ਗਾਲਾਂ ਕੱਢਦਾ।
ਜੇ ਸੰਗਤ ਨੇ ਸਾਨੂੰ ਬਣਾਇਆ ਨਾ, ਸੰਗਤ ਦੇ ਨਾਲ।
ਇਹਨੂੰ ਸਸਪੈਂਡ ਕਰਾਉਣਾ।
ਸਾਰੇ ਚਲਾਨ ਵਾਪਸ ਲਏ ਜਾਣਗੇ।
ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! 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 ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ! ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ! ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ! ਬੰਦ ਕਰੋ! ਚਾਚਾ ਜੀ, ਇਹ ਗਾਲਾਂ ਕੱਢਦਾ ਵਾ, ਅਸੀਂ ਇਹਨੂੰ ਬਦਲੀ ਕਰਾਉਣੀ ਜੇ ਫੇਰ ਜਿਹੜੀ ਬਦਲੀ ਹੋ ਗਈ ਤੇ ਫੇਰ ਅਸੀਂ ਚੌਂਕ 'ਚ ਬੈਠੇ,
ਬਦਲੀ ਕਰਾਉਣੀ ਹੈ ਫੇਰ ਅਸੀਂ ਕਹਿੰਦੇ ਨੇ ਬਦਲੀ ਹੋ ਗਈ, ਫੇਰ
ਉਹਦਾ ਕੋਲ ਸਾਹਿਬ ਨੂੰ ਕਹਿੰਦੇ ਜਿਹਨੂੰ ਮਰਜ਼ੀ ਕਰੇ, ਮੈਂ
ਮੈਂ ਨਹੀਂ ਬੱਚਾ।
ਕੀ ਕੋਣ ਜਾਣੇ ਨਾਲ ਗੱਲ ਕਰਨ ਵਾਲੇ? ਇਹ ਗੱਲ ਕਰੀ। ਕਾਰਪੋਰੇਸ਼ਨ ਮੁਰਦਾਬਾਦ! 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 ਕਰ ਸਰਪੰਚ ਸਸਪੈਂਡ ਕਰੋ! ਸਸਪੈਂਡ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ! ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ! ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਐਸਾ ਜਵਾਬ ਲਓ ਭਾਜੀ ਨੂੰ ਜਾਣ ਨਹੀਂ ਦੇਣਾ।
ਭਾਈ, ਤੁਸੀਂ ਵਾਲਾ ਸਮਾਨ?
ਹਾਂਜੀ।
ਤੁਸੀਂ ਵਾਲਾ ਸਮਾਨ ਆ ਵਾਲਾ?
ਉਹ ਸਾਹਿਬ ਉਹਨਾਂ
ਸਾਹਿਬ ਖੜੇ ਨੇ? ਸਾਹਿਬ ਕੌਣ ਹੈਗੇ ਨੇ?
ਚੁੱਕਣ ਦੇ ਬੰਦਿਆਂ ਦੇ।
ਹੈਂ?
ਚੁੱਕਣ ਦੇ ਬੰਦਿਆਂ ਦੇ।
ਚੀਕਾਂ ਆਉਂਦੀਆਂ ਹੀ ਬੰਦੇ ਇੱਥੇ ਲੱਗ
ਗੱਲ ਲੈ ਕੇ ਗੱਲ ਨਹੀਂ ਕਰਨੀ ਕਿਸੇ ਨਾਲ। ਜਿਹੜਾ ਆਉਂਦਾ।
ਲੋਕਾਂ ਦਾ ਦੁਕਾਨ ਤੇ ਵੱਡੀ ਦੁਕਾਨ ਤੇ ਕਹਿ ਕੇ ਚਲਾਨ ਕਰਵਾਇਆ, ਉਹ ਚਲਾਨ ਨਹੀਂ ਕੀਤਾ। ਵੀਡੀਓ ਚੱਕ।
ਮੈਂ ਨਾਲ ਹੀ ਲੱਗੇ।
ਇਹ ਸਾਰੇ ਸ਼ਹਿਰ 'ਚ ਲਿਫ਼ਾਫ਼ਾ ਵਿਕਣ ਡਿਆ, ਇਹ 88 ਫੁੱਟ ਤੋਂ ਪਹਿਲਾਂ ਵਿਕਣ ਡਿਆ, ਫੈਕਟਰੀਆਂ ਬੰਦ ਕਰਨ ਇਹ। ਸਾਰਾ ਉਹ ਮੰਡੀ ਭਰੀ ਪਈ ਆ, ਰਾਮਬਾਗ ਭਰਿਆ ਪਿਆ। ਇੱਥੇ ਆ ਕੇ ਬਹੋ ਯਾਰ, ਇੱਥੇ ਆ ਕੇ, ਇੱਥੇ ਆ ਕੇ ਬਹੋ।
ਇਹਨਾਂ ਤੇ ਕਿਲੋ, ਆਧਾ ਕਿਲੋ।
ਜਿੱਥੋਂ ਇਹਨਾਂ ਨੂੰ ਪੈਸੇ ਮਿਲਦੇ ਨੇ, ਚਲਾਨ ਨਹੀਂ ਕਰਦੇ।
2 ਮਿੰਟ ਆ ਜਾ ਯਾਰ, ਲਾਈਵ ਤੋਂ ਆਉਣਾ ਮੈਂ। ਲਾਈਵ, ਲਾਈਵ ਤੋਂ ਲਾਈਵ।
ਕਾਰਪੋਰੇਸ਼ਨ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ!
ਬੜਾ ਢੇਰ ਲੱਗਾ, ਜਲਦੀ ਆ ਸੀ 2 ਮਿੰਟ ਯਾਰ। ਸਾਡਾ ਮਕਸਦ ਹੈ ਆਮ ਜਨਤਾ ਦੀ, ਆਮ ਸਮਾਜ ਦੀ ਆਵਾਜ਼ ਨੂੰ ਸਰਕਾਰਾਂ ਤੱਕ ਤੇ ਅਫਸਰਸ਼ਾਹੀ ਤੱਕ ਪਹੁੰਚਾਉਣ ਦੀ। ਹਾਂ, ਜੇ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚੀ ਹੋਵੇ ਜਾਂ ਕਿਸੇ ਨੂੰ ਕੋਈ ਦੁੱਖ ਪਹੁੰਚਿਆ ਹੋਵੇ, ਤਾਂ ਅਸੀਂ ਉਹਦੇ ਕੋਲ ਮਾਫੀ ਮੰਗਦੇ ਹਾਂ ਤੇ ਨਾਲ ਹੀ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹ ਰਿਕੁਐਸਟ ਕਰਦੇ ਹਾਂ, ਅਪੀਲ ਕਰਦੇ ਹਾਂ, ਇਸ ਗਰੀਬ ਜਨਤਾ ਦੀ ਸਮੱਸਿਆ ਦਾ ਸਮਾਧਾਨ ਜਲਦੀ ਤੋਂ ਜਲਦੀ ਕੀਤਾ ਜਾਵੇ ਤਾਂ ਕਿ ਇਹ ਵੀ ਆਪਣੀ ਜ਼ਿੰਦਗੀ ਨੂੰ ਆਰਾਮ ਦੇ ਨਾਲ ਜੀਣ। ਧੰਨਵਾਦ ਜੀ।